ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਬਰਨਾਲਾ ਜ਼ਿਲ੍ਹੇ ਦੇ ਪਿੰਡ ਤਾਜੋਕੇ ਦਾ ਸਰਕਾਰੀ ਹਾਈ ਸਕੂਲ, ਉਸ ਦੇ ਨਾਲ ਸੰਤ ਬਾਬਾ ਪੰਜਾਬ ਸਿੰਘ ਸਟੇਡੀਅਮ, ਜਿੱਥੇ ਨੌਜਵਾਨ ਬੱਚੇ ਹਰ ਰੋਜ਼ ਖੇਡਾਂ ਦੀ ਕਸਰਤ ਕਰਦੇ ਨੇ। ਗਰਾਊਂਡ ਦੇ ਨਾਲ ਹੀ ਆ ਗਿਆ ਪਿੰਡ ਦਾ ਵਾਟਰ ਬਾਕਸ। ਆਹ ਸੜਕ ਹੈ, ਚਾਰ ਚੁਫੇਰੇ ਹਰੇ ਬਾਈ ਹੈ ਦੋ ਸੜਕ ਦੇ ਆਸੇ-ਪਾਸੇ। ਅੱਗੇ ਬੋਰਡ ਆ ਗਿਆ, ਪਿੰਡ ਮਹਿਤਾ ਨੂੰ ਸੜਕ ਜਾਂਦੀ ਹੈ ਇਹ। ਇਸ ਦੇ ਸਾਹਮਣੇ ਇਸ ਮਹਿਤਾ ਨੂੰ ਸੜਕ ਜਾਂਦੀ ਹੈ ਤਾਜੋ ਤੋਂ। ਸਾਹਮਣੇ ਆ ਗਿਆ ਡੇਰਾ ਸੰਤ ਬਾਬਾ ਪੰਜਾਬ ਸਿੰਘ ਜੀ ਦਾ ਮੁੱਖ ਗੇਟ। ਇਹ ਤਪਸਥਾਨ ਡੇਰਾ ਸੰਤ ਬਾਬਾ ਪੰਜਾਬ ਸਿੰਘ ਨੂੰ ਸੜਕ ਜਾਂਦੀ ਆ। ਸੱਜੇ ਹੱਥ ਗੇਟ ਦੇ ਨਾਲ ਮਠਿਆਈ ਦੀ ਦੁਕਾਨ ਹੈ, ਸਵੀਟ ਹੱਟ। ਇਹ ਸੜਕ ਬਿਲਕੁਲ ਸਿੱਧੀ ਤਪਸਥਾਨ ਡੇਰਾ ਸੰਤ ਬਾਬਾ ਪੰਜਾਬ ਸਿੰਘ ਜੀ ਨੂੰ ਜਾ ਰਿਹਾ। ਇਸ ਦੇ ਖੱਬੇ ਹੱਥ ਰਿਹਾਇਸ਼ੀ ਮਕਾਨ ਨੇ। ਇਸ ਦੇ ਸਾਹਮਣੇ ਇਹ ਪਿੰਡ ਦਾ ਪੁਰਾਣਾ ਟੋਭਾ ਹੈ। ਇਹ ਟੋਭੇ ਦੇ ਨਾਲ ਹੀ G S convent school C B S E ਜੋ ਨਵਾਂ ਖੁੱਲ੍ਹਿਆ ਹੈ, ਤਪਸਥਾਨ ਡੇਰਾ ਸੰਤ ਬਾਬਾ ਪੰਜਾਬ ਸਿੰਘ ਦੀ ਰਹਿਨੁਮਾਈ ਹੇਠ ਮੁੱਖ ਸੇਵਾਦਾਰ ਬਾਬਾ ਬੂਟਾ ਸਿੰਘ ਦੀ ਅਗਵਾਈ 'ਚ ਚੱਲ ਰਿਹਾ ਹੈ। ਨਾਲ ਹੀ ਇਹਦੇ ਸੰਤ ਬਾਬਾ ਪੰਜਾਬ ਸਿੰਘ ਆਦਰਸ਼ ਹਾਈ ਸਕੂਲ ਹੈ। ਸਾਹਮਣੇ ਤਪਸਥਾਨ ਦਾ ਯਾਦਗਾਰੀ ਗੇਟ। ਇਦੋਂ ਅੱਗੇ ਚੱਲਦੇ ਹਾਂ, ਭੁੱਲਰ ਹੱਟ ਹੈ, ਜਿੱਥੇ ਸੀਰਾ ਭੁੱਲਰ, ਪੀਜ਼ਾ, ਬਰਗਰ, ਕੁਲਚੇ ਆਦਿ ਵਗੈਰਾ। ਇਹ ਸਾਹਮਣੇ ਤਾਜੋ ਖੁਰਦ ਦੀ ਸ੍ਰੀ ਗੁਰੂ ਨਾਨਕ ਦੇਵ ਧਰਮਸ਼ਾਲਾ ਹੈ। ਇਸ ਦੇ ਨਾਲ ਹੀ ਗੇਟ ਆ ਗਿਆ। ਗਲੀਆਂ ਭੀੜੀਆਂ ਭੀੜੀਆਂ ਗਲੀਆਂ ਬਹੁਤ ਹੀ ਸੋਹਣੀਆਂ ਲੱਗਦੀਆਂ ਨੇ, ਜੋ ਪਿੰਡ ਦੀ ਦਿੱਖ 'ਚ ਵਾਧਾ ਕਰਦੇ ਨੇ। ਸਾਫ ਸਫਾਈ ਦਾ ਪੂਰਾ ਧਿਆਨ ਹੈ। ਅੱਗੇ ਤੁਹਾਨੂੰ ਅਸੀਂ ਉਹ ਪਿੰਡ ਦੇ ਵਿੱਚ ਬਣਿਆ ਹੋਇਆ ਬੁਰਜ ਦਿਖਾਵਾਂਗੇ, ਜੋ ਬਹੁਤ ਹੀ ਪੁਰਾਣਾ ਬੁਰਜ ਹੈ। ਪਹਿਲਾਂ ਇਹ ਮਿੱਚੀ ਮਿੱਟੀ ਦਾ ਟਿੱਬਾ ਹੁੰਦਾ ਸੀ, ਆ ਸਾਹਮਣੇ ਬੁਰਜ ਆ ਗਿਆ। ਹੁਣ ਇਸ ਨੂੰ ਪੰਚਾਇਤਾਂ ਵੱਲੋਂ ਬਹੁਤ ਵਧੀਆ ਬਣਾ ਕੇ ਉੱਚਾ ਕਰ ਦਿੱਤਾ ਹੈ। ਸਿਆਣੇ ਦੱਸਦੇ ਨੇ, ਜਦੋਂ ਕੋਈ ਪਿੰਡ 'ਚ ਚੋਰ ਜਾਂ ਡਾਕੂ ਆ ਜਾਂਦੇ ਸੀ ਤਾਂ ਇਸ ਦੇ ਉੱਪਰ ਢੇੜੇ ਦੇ ਉੱਪਰ ਖੜ੍ਹ ਕੇ ਢੋਲ ਵਜਾਇਆ ਜਾਂਦਾ ਸੀ, ਤਾਂ ਕਿ ਪਿੰਡ ਵਾਲਿਆਂ ਨੂੰ ਪਤਾ ਲੱਗ ਜੇ ਵੀ ਕੋਈ ਪਿੰਡ ਦੇ ਵਿੱਚ ਗੱਲਬਾਤ ਹੋ ਰਹੀ ਹੈ। ਇਹ ਬੁਰਜ ਤੋਂ ਭੀੜੀਆਂ ਭੀੜੀਆਂ ਗਲੀਆਂ ਸੱਪ ਵਾਂਗ ਮੇਲਦੀਆਂ ਹੋਈਆਂ, ਟੇਢੀਆਂ ਵਿੰਗੀਆਂ ਬਹੁਤ ਹੀ ਵਧੀਆ ਲੱਗਦੀਆਂ ਨੇ। ਇਹ ਗਲੀਆਂ ਜਾ ਰਹੀਆਂ ਬਿਲਕੁਲ ਅੱਗੇ ਵੀ ਤੁਹਾਨੂੰ ਦਿਖਾਵਾਂਗੇ।
ਸਾਫ ਸਫਾਈ ਦਾ ਬਹੁਤ ਧਿਆਨ ਹੈ। ਪਿੰਡ ਦੀਆਂ ਦੋਵੇਂ ਪੰਚਾਇਤਾਂ ਵੱਲੋਂ ਪਿੰਡ ਦੀਆਂ ਗਲੀਆਂ ਨਾਲੀਆਂ ਦੀ ਸਾਫ ਸਫਾਈ, ਲੋਕਾਂ ਵੱਲੋਂ ਵੀ, ਪਿੰਡ ਦੇ ਲੋਕਾਂ ਵੱਲੋਂ ਵੀ ਸਹਿਯੋਗ ਦਿੱਤਾ ਜਾ ਰਿਹਾ। ਸਾਹਮਣੇ ਸੁਖਚੈਨ ਭੁੱਲਰ ਸਟੂਡੀਓ ਆ ਗਿਆ, ਜੋ ਪਹਿਲਾਂ ਤਪਾ ਦੁਕਾਨ ਕਰਦੇ ਸੀ, ਹੁਣ ਪਿੰਡ ਤਾਜੋਕੇ ਚਲੇ ਗਏ। ਇਸ ਤੋਂ ਅੱਗੇ ਬਿਲਕੁਲ ਸੜਕ ਜਾ ਰਹੀ ਹੈ। ਸਮਾਜ ਸੇਵੀ ਸੀਨੀਅਰ ਆਗੂ ਪਰਮਜੀਤ ਸਿੰਘ ਪੰਮਾ ਤੇ ਮੰਦਰ ਭੁੱਲਰ ਦੀ ਸਾਹਮਣੇ ਜੋ ਇਸੇ ਸੜਕ ਤੇ ਸੱਜੇ ਹੱਥ ਜਾਂਦਿਆਂ ਨੂੰ ਕੋਠੀ ਹੈ। ਬਹੁਤ ਹੀ ਮਿਲਣਸਾਰ ਵਿਅਕਤੀ ਨੇ ਪਰਮਜੀਤ ਸਿੰਘ ਜੀ ਪੰਮਾ। ਇਹ ਸਾਹਮਣੇ ਉਹਨਾਂ ਦੀ ਕੋਠੀ ਆ ਗਈ, ਸੱਜੇ ਹੱਥ ਦਿਖਾ ਰਹੇ ਹਾਂ ਤੁਹਾਨੂੰ। ਅੱਗੇ ਬਿਲਕੁਲ ਚੌਰਾਹਾ ਆ ਗਿਆ। ਖੱਬੇ ਹੱਥ ਸਾਡੇ ਬਹੁਤ ਹੀ ਵਧੀਆ ਮਿੱਤਰ ਨਸੀਬ ਚੰਦ ਗਰਗ ਕਰਿਆਨਾ ਸਟੋਰ ਸਾਹਮਣੇ ਤੁਹਾਨੂੰ ਦਿਖਾ ਰਹੇ ਆ। ਇਹ ਪ੍ਰਾਇਮਰੀ ਸਕੂਲ ਆ ਗਿਆ। ਇਹਦੇ ਸਾਹਮਣੇ ਹੀ ਸ਼੍ਰੀ ਗੁਰੂ ਨਾਨਕ ਦੇਵ ਧਰਮਸ਼ਾਲਾ ਪਿੰਡ ਤਾਜੋਕੇ ਦੀ ਪੰਚਾਇਤ ਵੱਲੋਂ ਬਣਾਈ ਗਈ ਹੈ। ਪੈਲਸ ਦਾ ਰੂਪ ਇਸ ਨੂੰ ਦਿੱਤਾ ਗਿਆ ਹੈ, ਪੈਲਸ ਵਾਲਾ ਹੀ ਨਕਸ਼ਾ ਹੈ। ਇਹਦੇ ਬਿਲਕੁਲ ਨਾਲ ਹੀ ਪਿੰਡ ਦੇ ਨੌਜਵਾਨਾਂ ਵੱਲੋਂ ਇਹ ਖੇਡਣ ਲਈ ਗਰਾਊਂਡ ਬਣਾਇਆ ਗਿਆ। ਇਸ ਤੋਂ ਬਿਲਕੁਲ ਅੱਗੇ ਚੱਲਦੇ ਆ, ਇਹ ਸੜਕ ਦੇ ਅੱਗੇ ਪਿੰਡ ਤਾਜੋਕੇ ਦੀ ਅਨਾਜ ਮੰਡੀ ਹੈ, ਜੋ ਤੁਹਾਨੂੰ ਉੱਥੋਂ ਵੀ ਦਿਖਾਵਾਂਗੇ ਅਨਾਜ ਮੰਡੀ ਦਾ ਸਾਰਾ ਹਾਲ। ਤੁਸੀਂ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਰਹੋ ਤਾਂ ਜੋ ਜੋ ਪਿੰਡ ਦੇ ਲੋਕ ਨੇ, ਕੋਈ Canada, America, New Zealand, Australia ਵਗੈਰਾ 'ਚ ਰਹਿੰਦੇ ਨੇ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚ ਸਕੇ। ਇਹ ਪਿੰਡ ਤਾਜੋਕੇ ਦੀ ਅਨਾਜ ਮੰਡੀ ਹੈ, ਜਿੱਥੇ ਹਾੜੀ ਸਾਉਣੀ ਦੀ ਫਸਲ ਇਸ ਮੰਡੀ ਦੇ ਵਿੱਚ ਲੈਂਦੀ ਰਹਿੰਦੀ ਹੈ। ਇਸ ਤੋਂ ਨਾਲ ਨਾਲ ਟੋਭੇ ਦੇ ਬਿਲਕੁਲ ਅਤੇ ਮੰਡੀ ਦੇ ਨਾਲ ਨਾਲ ਗਲੀ ਨਿਕਲਦੀ ਹੈ, ਉਹ ਗਲੀ ਤੋਂ ਵੀ ਅੱਗੇ ਲੈ ਕੇ ਚੱਲਾਂਗੇ। ਸੰਤ ਬਾਬਾ ਆਦਰਸ਼ ਸਕੂਲ ਦੀ ਬਿਲਡਿੰਗ ਹੈ, ਇਮਾਰਤ ਹੈ। ਇਹਦੇ ਨਾਲ ਹੀ ਪਿੰਡ ਦਾ ਬਹੁਤ ਪੁਰਾਣਾ ਟੋਭਾ ਬਣਿਆ ਹੋਇਆ, ਜੋ ਕਾਫੀ ਏਰੀਏ ਦੇ ਵਿੱਚ ਫੈਲਿਆ ਹੋਇਆ, ਜਿੱਥੇ ਪਿੰਡ ਦੇ ਪਸ਼ੂ ਗਰਮੀ ਤੋਂ ਰਾਹਤ ਲੈਣ ਲਈ ਟੋਭੇ ਦੇ ਵਿੱਚ ਛੱਡਦੇ ਨੇ ਕਿਸਾਨ। ਇਹ ਸਾਹਮਣੇ ਗਲੀ ਆ ਗਈ। ਬਿਲਕੁਲ ਸੜਕ ਦੇ ਸਾਹਮਣੇ ਮਰਹੂਮ ਸਵਰਗੀ ਕੁਲਵੰਤ ਸਿੰਘ ਬੋਗਾ ਦੀ ਕੋਠੀ ਹੈ, ਜਿੱਥੇ ਉਹਨਾਂ ਦੇ ਸੁਪੁੱਤਰ ਬਲਤੇਜ ਸਿੰਘ ਬੋਗਾ ਪਰਿਵਾਰ ਸਮੇਤ ਰਹਿੰਦੇ ਨੇ। ਹੁਣ ਤੁਹਾਨੂੰ ਬਿਲਕੁਲ ਅਸੀਂ ਤਾਜੋ ਪੱਖੋ ਵਾਲੀ ਸੜਕ ਦੇ ਨਾਲ ਲੈ ਚੱਲਾਂਗੇ। ਇਹ ਕੋਠੀ ਤੋਂ ਸੱਜੇ ਹੱਥ ਆ ਸਰਕਾਰ ਵੱਲੋਂ ਸਾਂਝ ਕੇਂਦਰ ਸੀ ਜੋ, ਇਹਨਾਂ ਨੂੰ ਹੋਰ ਰੂਪ ਦਿੱਤਾ ਗਿਆ। ਇਹ ਪਿੰਡ ਦੀ ਸੁਸਾਇਟੀ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਇਸ ਦਾ ਦੁਬਾਰੇ ਨਿਰਮਾਣ ਕੀਤਾ ਗਿਆ। ਦੋ ਗੇਟ ਹੈ ਸੁਸਾਇਟੀ ਦੇ। ਸੁਸਾਇਟੀ ਦੇ ਨਾਲ ਹੀ ਸੰਤ ਬਾਬਾ ਪੰਜਾਬ ਸਿੰਘ ਗਰਾਊਂਡ ਹੈ, ਜਿੱਥੇ ਕੁਲਵੰਤ ਸਿੰਘ ਕਾਂਤੀ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ ਤਾਂ ਜੋ ਉਹ ਨੌਕਰੀ ਵਿੱਚ ਜਾ ਕੇ ਐਡਜਸਟ ਹੋ ਸਕਣ। ਸਵੇਰੇ ਸ਼ਾਮ ਪਿੰਡ ਦੇ ਨੌਜਵਾਨ ਖਿਡਾਰੀ ਇੱਥੇ ਆ ਕੇ ਕਸਰਤ ਕਰਦੇ ਨੇ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।